ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਤੁਸੀਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਜਰੂਰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ। ਪਹੁੰਚੇ ਹਾਂ ਸ਼ਹਿਰ ਚਾਟੀਵਿੰਡ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਤਹਿਸੀਲ ਵੀ ਅੰਮ੍ਰਿਤਸਰ ਸਾਹਿਬ। ਬਾਈ ਜਿੰਦੇ ਕੋਲ ਪਹੁੰਚੇ ਹਾਂ। ਇੱਕ ਮੈਂਹ ਵਿਖਾਉਂਦੇ ਆ ਬੂਰੀ ਨੀਲੀ ਰਾਵੀ ਦੇ ਵਿੱਚ ਤੇ ਚੰਗੇ ਮਿਲਕ ਤੇ ਚੱਲ ਰਹੀ ਆ, ਹੈਗੀ ਪਰ ਤੋਕੜੀ ਆ, ਬਿਨਾਂ ਬੱਚੇ ਤੋਂ ਗਿਣ ਲਓ। ਰੇਟ ਬੜਾ ਜਾਇਜ਼ ਤੋਂ ਜਾਇਜ਼, ਸਿਰਫ ਮੁਫਤ ਵਾਲਾ ਕੰਮ ਹੀ ਆ। ਮੇਲਾ ਲੁੱਟ ਲਿਓ ਸੱਜਣੋ, ਜਿਹਦੇ ਮਨ ਨੂੰ ਲੱਗੀ ਚੰਗੀ ਨਸਲ ਕੁਆਲਿਟੀ ਆ। ਠੀਕ ਆ ਜੀ, ਤੇ ਕਰਦੇ ਆ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਜਰੂਰ ਐਂਡ ਤੱਕ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸਵਾਗਤ ਹੈ sandhu badarpuria dairy farming.
ਤੁਹਾਡਾ ਵੀ ਸਵਾਗਤ ਹੈ ਵੀਰ ਜੀ ਆਪਣੇ ਫਾਰਮ ਤੇ ਆਉਣ ਲਈ।
ਠੀਕ ਹੈ ਜੀ।
ਸਾਰੇ ਵੀਰਾਂ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜਿਹੜੇ ਬੱਦਰਪੁਰੀਏ ਚੈਨਲ ਨਾਲ ਜੁੜੇ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ, ਕਿਰਪਾ ਵੀਰ ਜੀ।
ਹੋਰ ਸੁਣਾਓ, ਕਾਇਮ ਸਿੱਧਾ ਚਲਾਈ ਜਾਂਦੇ ਕਾਰੋਬਾਰ?
ਹਾਂਜੀ, ਤੁਰਿਆ ਜਾਂਦਾ ਵਾ ਜੀ।
ਇੱਕੋ ਰਹਿਣ ਦਿੱਤੀ ਜਾਂਦਿਆਂ ਨੂੰ।
ਅੱਜ ਉਹ ਦੋ ਲਈਆਂ ਸੀ ਤੇ ਉਹ ਬੰਦੇ ਬਦੋ ਬਦੀ ਫਿਰ ਤੁਹਾਨੂੰ ਵੀ ਟਾਈਮ ਦਿੱਤਾ ਸੀ ਤੇ ਲਿਆ ਸੀ ਟਾਈਮ ਪਾਸ, ਮੈਂ ਕਿਹਾ ਚਲੋ ਕਿਸੇ ਗਰੀਬ ਦਾ ਹੋਈ ਜਾਊਗਾ, ਇੱਕ ਵਿਚਾਰੀ ਦੀ ਜਾਨ ਬਚਾਈ।
ਆ ਚਲੋ ਜੀ, ਮਾਲ ਵੇਚ ਜਾਣਾ। ਹਾਂ, ਕੋਈ ਗੱਲ ਨਹੀਂ। ਆਹੋ ਜੀ। ਹਾਂ, ਤੇ ਐਡਰੈਸ ਕਰੀਏ ਨੋਟ ਕਰਾਂ।
ਹਾਂਜੀ, ਇਹ ਕੋਈ ਆਪਣਾ ਵੀਰ ਜੀ ਐਡਰੈਸ ਹੈਗਾ ਜੀ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਆਪਣਾ ਚਾਟੀਵਿੰਡ ਪੈਂਦਾ।
ਹਾਂ ਹਾਂ, ਚਾਟੀਵਿੰਡ ਆ ਗਿਆ ਹਨਾ, ਫਾਟਕ ਦੇ ਲਾਗੇ।
ਹਾਂਜੀ, ਤੇ ਹਾਂਜੀ ਹਾਂਜੀ, ਨਜ਼ਦੀਕ ਆ। ਤੇ ਮੋਬਾਈਲ ਨੰਬਰ ਹੈਗਾ 9914460394।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇੱਕੋ ਹੀ ਹੈ ਵੀਰ ਜੀ।
ਇੱਕੋ ਫਿਰ ਅੱਜ ਪਾ ਦੀ ਹਨਾ, ਬੂਰੀ ਨੀਲੀ ਚ ਆ ਗਈ।
ਹਾਂਜੀ, ਨੀਲੀ ਜੀ।
ਸੂਆ ਕੋਈ ਤੀਜਾ ਲਾ ਲੇ ਭਾਵੇਂ ਚੌਥਾ ਲਾ ਲੇ ਹਨਾ,
ਇਹ ਇਹ ਵੀਰ ਜੀ ਆਪਣੀ ਕੋਈ ਸਮਝ ਲਾਵੇ।
ਸਮਝ ਲਾਵੇ।
ਹਾਂਜੀ, ਸਾਡੀ ਇਹਦੇ ਕੋਲ ਪੱਕਾ ਦੁੱਧ ਵੀਰ ਜੀ ਜਿਹੜਾ 7 ਕਿਲੋ ਹਾਜ਼ਰ ਆ, ਜਿਹੜਾ ਇੱਥੇ ਦੋ ਟਾਈਮ ਚਵਾ ਦੇਣਾ, ਲੀਟਰ ਮਰਵਾ ਕੇ 6 ਕਿਲੋ ਠੰਡਾ ਪਾਣੀ ਵਾਲਾ ਦੁੱਧ ਮਿਲੂ ਸਾਹਿਬ ਜੀ, ਮਿਲੂ ਏਦਾਂ ਹੀ, ਏਦਾਂ ਹੀ।
ਪੱਕਾ ਦੁੱਧ ਕੋਲ ਕਿੰਨਾ ਹੋਊ? ਤੇ ਮਿਲੂਗੀ ਕਿੱਦਾਂ? ਇਸ ਤਰ੍ਹਾਂ ਹੀ? ਵਾਹ, ਕੀ ਬਾਤ ਹੈ ਹਨਾ, ਕੀ ਬਾਤ ਹੈ। ਇਹ ਤਾਂ ਸਿਰਾ ਹੀ ਹੋਈ ਪਈ ਫਿਰ।
ਇੱਕ ਟਾਈਮ ਵੀ ਮੇਰੀ ਮੈਂ ਕਿਸੇ ਦੇ ਘਰੇ ਟੀਕਾ ਲਾਵੇ, ਇੱਕ ਟਾਈਮ ਵੀ ਲਵਾਵੇ ਤੇ ਮੈਂ ਆਉਣ ਜਾਣ ਦਾ ਕਿਰਾਇਆ ਵੀ ਦੇ ਦਾਂ।
ਹਾਂ, ਵਾਹ ਵਾਹ ਵਾਹ, ਨਾ ਨਹੀਂ ਵਾਕਿਆ ਹੀ ਚੀਜ਼ ਹੈ ਕੋਈ ਹੈ। ਚਲੋ ਕੋਈ ਨਹੀਂ, ਰਹਿਣ ਦਿਓ, ਤੋਰਾ ਤਾਰਾ ਕਰਵਾਓ ਚੈੱਕ। ਤੇ ਸਮੇਂ ਦੇ ਹਿਸਾਬ ਨਾਲ ਹੀ ਪਸ਼ੂ ਨੇ ਮਿਲਣਾ ਹੁੰਦਾ ਬਾਈ ਜਿੰਦੇ।
ਧਾਰਾਂ ਧੂਰਾਂ ਮਰਵਾ, ਹਾਂਜੀ, ਧਾਰਾਂ ਧੂਰਾਂ ਮਰਵਾਵਾਂਗੇ ਕੋਈ ਨੀ ਵੀਰ ਜੀ, ਇੱਕ ਅੱਧੀ ਤਸੱਲੀ ਭੈਣ ਭਰਾ ਦੀ ਕਰਾਵਾਂਗੇ।
ਓਕੇ ਓਕੇ।
ਇਹ ਵੀਰ ਜੀ, ਇਹ ਸੰਧੂ ਸਾਹਿਬ ਕਹਿੰਦੇ ਸਾਂਭੀ ਨਹੀਂ ਮੈਂ, ਕਦਰ ਨਹੀਂ ਮੈਂ ਦੀ ਪਾਈ, ਪਰ ਮੈਂ ਹਾਂਜੀ ਕਦਰ ਨਹੀਂ ਪਾਈ।
ਬਾਕੀ ਕਦਰ ਹੀ ਨਹੀਂ ਪਾਈ, ਮੈਂ ਨਾਮੀ ਹੀ, ਮੈਂ ਇਹਦੀ ਕਦਰ ਹੀ ਨਹੀਂ ਪਾਈ। ਕਿਹੋ ਜਿਹਾ ਬੰਦਾ ਹੋਊਗਾ ਏਡਾ ਬੇਨਖੜਤਾ ਹਨਾ, ਜਿਹਨੇ ਸੰਭਾਲ ਲਈ ਕੀਤੀ ਏਡੀ ਮੈਂਹ ਪਿਓਰ ਨੀਲੀ ਬੂਰੀ ਆ ਗਈ ਹਨਾ। ਥਣ ਥੂਣ ਸੱਜਣੋ ਬਹੁਤ ਸੋਹਣਾ ਲੱਗਾ ਸੀ ਮੈਂਹ ਨੂੰ, ਪਰ ਮੈਂਹ ਦੀ ਗਿਲਤ ਗਵਾਈ ਪਈ ਕਿਸੇ ਨੇ। ਤੇ ਅਸੀਂ ਉਮੀਦ ਕਰਦੇ ਕਿ ਚਲੋ ਜਿਹਦੇ ਘਰੇ ਜਾਵੇ ਨਾ, ਇਹਨੂੰ ਸਾਂਭ ਕੇ ਹੀਰੇ ਵਾਂਗੂ ਸਾਂਭ ਕੇ ਦਿਲ ਨਾਲ ਲਾ ਕੇ ਰੱਖੇ, ਕਿਉਂਕਿ ਇਹੋ ਜਿਹੀਆਂ ਮਹੀਂ ਤੋਂ ਬੱਚੇ ਲਈ ਜਾਓ, ਬਰੀਡ ਤੇ ਕੰਮ ਕੀਤੀ ਜਾਓ, ਤੇ ਚੜ੍ਹਦੀ ਕਲਾ ਚ ਲੈ ਆਊ ਕਿਸੇ ਦਿਨ।
ਹੈ ਰਵਾ ਚੰਗਾ ਵਾ ਵੀਰ ਜੀ, ਰਵਾ ਚੰਗਾ ਵਾ, ਨੀਲੀ ਦੀ ਆਖਿਆ ਸਾਰਾ ਕੁਝ, ਕਿਸੇ ਪਾਸੇ ਘੁੱਸੀ ਨਹੀਂ ਵੀਰ ਜੀ।
ਹਾਂ, ਰਵਾ ਚੰਗਾ ਵਾ। ਹਾਂ, ਪਿਓਰ ਸਾਰੀਆਂ ਨਿਸ਼ਾਨੀਆਂ ਐ, ਬਿੱਲੀ ਮਣ ਕੀ ਆਖਿਆ।
ਸਾਰੀਆਂ ਵੀਰ ਜੀ
ਬਾਕੀ ਮੈਂਹ ਏਡੀ ਪੁਰਾਣੀ ਨਹੀਂ, ਦੰਦ ਦੁੰਦ ਪੂਰੇ ਕਾਇਮ ਆ ਤੇ
ਹਨਾ ਪੂਰੇ ਗਏ ਆ ਵੀਰ ਜੀ, ਕੋਈ ਗੱਲ ਨਹੀਂ, ਬਸ ਬੱਧੀ ਰਹੀ ਪੱਕੇ ਥਾਂ ਤੇ। ਨਹੁੰ ਵੇਖੋ ਕਿੱਡੇ ਕਿੱਡੇ ਸਾਂਭੀ।
ਸਾਂਭੀ ਨਹੀਂ ਕਿਸੇ ਨੇ, ਪੱਠਾ ਹੀ ਨਹੀਂ ਪਾ ਕੇ ਵੇਖਿਆ ਕਿ ਇਹ ਵੀ ਹੈਗੀ ਆ, ਮਗਰ ਬੱਝੀ ਤੇ ਨਹੀਂ ਹਨਾ। ਚਲੋ 6 ਕਿਲੋ ਦੁੱਧ ਹੈ ਸੱਜਣੋ, ਤੇ ਮਿਲਦੀ ਇਦਾਂ ਹੀ ਆ ਦੋਵੇਂ ਟਾਈਮ ਹੀ। ਤੇ ਥਣ ਥੂਣ ਦਾ ਜਿਹੜਾ ਬਹੁਤ ਸੋਹਣੀ ਸਪੈਜ ਲੱਗੀ ਆ।
ਮਾੜਾ ਥਣ ਲਾਗੋਂ ਕਰ ਮੈਂ ਭਾੜਾ ਜਿਹਾ ਪਾ ਮੈਂ
ਠੀਕ ਹੈ ਜੀ, ਓਕੇ ਓਕੇ, ਚੰਗੀ ਆ। ਅੱਛਾ ਜੀ, ਇਦਾਂ ਹੀ ਬਹਿ ਜਾਣਾ ਹਨਾ।
ਨਹੀਂ ਠੀਕ ਹੈ ਬਹਿਣ
ਚਲੋ ਚੰਗੀ ਆ। ਲੋ ਜੀ, ਜੀਂਦੀ ਰਵੇ। ਬਹੁਤ ਸੋਹਣੀ ਚਵਾਈ ਲੱਗੀ ਹਨਾ।
ਮਾਣਾ ਵੀਰ ਜੀ, ਚਵਾਈ ਬਹੁਤ ਵਧੀਆ ਲੱਗੀ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਪੋਲੀ ਬਾਹਲੀ ਜ਼ਿਆਦੀ ਹਨਾ।
ਮੈਂ ਨਾ ਬਾਹਲੀ ਪੋਲੀ ਹੋਈ ਜੀ, ਚੰਗੀ ਚਵਾਈ ਚੂਈ, ਕੋਈ ਇਹ ਨਹੀਂ ਵੀ ਆਖੂ ਵੀ ਟੀਕਾ ਲਵਾਓ, ਕੋਈ ਟੀਕੇ ਟੂਕੇ ਵਾਲਾ ਕੰਮ ਨਹੀਂ ਵੀਰ ਜੀ ਹੈਗਾ।
ਹਾਂ ਠੀਕ ਆ, ਕੋਈ ਨਹੀਂ, ਜੀਂਦੀ ਰਵੇ।
ਹਾਂਜੀ, ਰੇਟ ਇਹਦਾ ਆਪਾਂ ਸੰਧੂ ਸਾਹਿਬ ਪਹਿਲੀ ਵੀਡੀਓ ਆਪਣੀ ਉੜਦੀਆਂ ਵਾਲਾ
ਤੇ ਬਾਈ ਜੀ ਰੇਟ ਦੀ ਗੱਲ ਕਰੀਏ ਤੇ ਫਿਕਸ। ਹਾਂ, ਉੜਦੀਆਂ ਵਾਲਾ। ਵਾਹ,
ਮੁੱਲ ਇਹਦਾ ਕਰਾਉਣਾ ਤੇ ਮੁੱਲ ਇਹਦਾ ਵੀਰ ਜੀ ਕਰਦੇ 52,000, ਜਿਹੜੀ ਆਪਾਂ ਦੇਣੀ ਆ ਜੈਸ ਨੋ 47 ਦੀ ਦੇ ਦਈਏ।
ਅੱਛਾ। ਨਹੀਂ, ਪਹਿਲੀ ਜੋ ਫਿਰ ਘੰਟੇ ਬਾਅਦ ਵੀਰ ਕੋ ਪਾਵੇ ਸਵਾਦ ਫੇਰ ਆਉਂਦਾ ਹੈ ਅਗਲੇ ਦਿਨ।
ਜੋ ਕਰਾਉਣਾ ਆਪੇ ਕਰਾ, ਪੂਰੇ 45 ਦੀ 100 ਛੋਟ
ਨਹੀਂ, ਆਪੇ ਤੁਸੀਂ ਕਰ ਦਿਓ, ਆਪੇ 1000 ਸਾਡੇ ਵੱਲੋਂ ਕਰ ਦੇ ਜੇ ਦੇ ਹਨਾ, ਜ਼ਿਆਦਾ ਨਹੀਂ।
ਦੇ ਦਾਂਗੇ
ਤੇ 44,000 ਦੀ ਸੱਜਣੋ ਜੈਸ ਨੂੰ ਖਪਾਇਓ ਨਾ, ਕਿਉਂਕਿ ਤੋਕੜਾਂ ਵਾਲਾ ਹੀ ਕੰਮ ਕੀਤਾ ਏ।
ਖਪਾਇਓ ਨਾ ਵੀਰ ਜੀ, ਕੋਈ 40,000 ਵਾਲਾ ਵੀਰ ਜੀ ਆਪਣਾ ਫਿਕਸ ਕੰਮ ਹੈ, ਕੋਈ 40,000 ਵਾਲਾ ਭਰਾ ਵੀ ਨਾ ਫੋਨ ਲਾਵੇ।
ਹਾਂ, ਕਿਉਂਕਿ ਫਿਕਸ ਹੀ ਆ।
ਹਾਂਜੀ ਹਾਂਜੀ, ਹਾਂ ਮੈਂ
ਤੇ ਇਹ ਆ ਕਿ ਮੈਂਹ ਚੰਗੀ ਆ, ਜਿਹੜਾ ਲੈ ਜੂ ਕਦਰ ਜ਼ਰੂਰ ਪਾਇਓ, ਉਹਨੂੰ ਹੱਥ ਜੋੜ ਕੇ ਬੇਨਤੀ ਆ। ਨੀਲੀ ਰਾਵੀ ਬੂਰੀ ਦੇ ਵਿੱਚ ਆ, ਨਾਮੀ ਮੈਂਹ ਆ, ਖਾਨਦਾਨੀ ਰਹੀ ਕਿਤੇ ਉਹ ਜੀ। ਬਾਕੀ ਕਦਰ ਨਹੀਂ ਮੈਂਹ ਦੀ ਕਿਸੇ ਨੇ ਪਾਈ, ਨਿਸ਼ਾਨੀਆਂ ਨੂੰ ਸਾਰੀਆਂ ਨੂੰ ਕਵਰ ਕਰਦੀ ਆ। ਤੇ ਇੱਕ ਨਾ ਫੇਸ ਕੁਆਲਿਟੀ ਤੁਹਾਨੂੰ ਫੇਰ ਵਿਖਾ ਦਿੰਨੇ ਆ। ਠੀਕ ਆ ਜੀ। ਤੇ ਬਿੱਲੀ ਮਣਕੀ ਆਖਿਆ, ਵੇਖੋ ਕਿਆ ਬਾਤ ਹੈ, ਚੀਰ ਚੂਰ ਲਾਈ ਬੈਠੀ, ਕੁਹਾੜਿਆਂ ਦੇ ਸਾਰੇ ਦੰਦ ਉਹਦੇ।
ਇਹ ਨਾ ਲੱਪਾ ਜਿਹਾ ਲਾਇਆ ਸੀ ਸਵੇਰ ਦਾ, ਖਾਦਾ ਨਹੀਂ, ਦਿਲ ਕੀ ਧਰਿਆ ਨਹੀਂ ਮੈਂ ਨੇ, ਤੇ ਪਾਣੀ ਪੂਣੀ ਚੁੱਕਿਆ ਨੀ ਗਾ ਜੀ।
ਹਾਂ ਠੀਕ ਹੈ ਜੀ। 44,000 ਦੇ ਵਿੱਚ ਜੈਸ ਨੂੰ ਸੱਜਣੋ ਹੋਊਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।